ਉਹ ਬਾਹਲੀ ਤਗੜੀ ਚੀਜ਼ ਆ। ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ ਨਵੇਂ ਦਿਨ ਦੇ ਨਵੀਂ ਵੀਡੀਓ ਦੇ ਵਿੱਚ। ਚੱਲ ਇੱਥੇ ਬਾਈ ਜੀ ਅਸੀਂ ਫੋਟੋਆਂ ਵੀਡੀਓ ਬਣਾ ਕੇ ਹਟੇ ਆ, ਕਾਲਜੋਂ ਜਾਈ ਜਾਂਦੇ ਆ ਘਰੇ, ਤੇ ਮੈਂ ਬਈ ਇੱਥੇ ਡਿੱਗਦਾ ਡਿੱਗਦਾ ਬਚਿਆ ਪੁਲ ਜੇ ਤੇ, ਡਿੱਗ ਹੀ ਪਿਆ ਸੀ ਆਲਮੋਸਟ, ਬਾਅਦ ਚ ਪਤਾ ਨਹੀਂ ਕਿਵੇਂ ਗਿਆ। ਆ ਬੰਦਾ ਬਈ ਐਡਾ ਹਰਾਮੀ ਆ ਨਾ, ਮੈਨੂੰ ਡਿੱਗਦੇ ਨੂੰ ਦੇਖ ਕੇ ਦੰਦ ਕੱਢਣ ਲੱਗ ਗਿਆ, ਚੱਕਣਾ ਰੱਖਿਆ। ਮਾਹੌਲ ਇੱਧਰ ਘੈਂਟ ਸੀ। ਹੌਲੀ ਚੱਲ, ਹੌਲੀ ਹੌਲੀ ਚਲੋ ਬਈ ਨਾ ਜਿੱਲੀ ਰੇਸ਼ ਹੁੰਦੀ ਕਰਦੇ ਇੱਥੇ ਕਰਦੇ, ਦੇਖਦੇ ਆ ਹੁਣ ਕਿੰਨੀ ਕੁ ਰੇਸ਼ ਹੋ ਸਕਦੀ ਹੈ ਹਾਈਐਸਟ ਸਿਕੰਦਰ ਵੈਲੀ। ਓਏ ਭੈਣ ਚੁੰਡੀ ਭਰੀ ਗਈ, ਵਾਹਿਗੁਰੂ ਵਾਹਿਗੁਰੂ। ਓਏ ਹੌਲੀ ਹੌਲੀ
ਨਹੀਂ ਨਹੀਂ ਨਹੀਂ।
ਸਿੱਟੇਗਾ ਵਾਹਿਗੁਰੂ। ਐਲੀ ਦੀ ਵੀਡੀਓ ਵਾਲੇ
ਕਾਟੂ ਥੋੜਾ ਜਿਹਾ।
ਫਿੱਟ ਅਸੀਂ ਵੇਲਣਾ ਚੁੱਕ ਨਾ ਬੈਗਮ ਇਹ
ਅਸੀਂ ਗੰਗਾ ਜਲ ਵਾਲੇ ਆ, ਇਹ ਦੇਵਗਨ ਨੇ।
ਗੰਗਾ ਜਲ ਵਾਲੀ ਦੇ। ਓਏ ਦੇਖੇ ਆ ਸਰਦਾਰ ਜੀ,
गाड़ी उड़ रही है हमारी, हवा से बातें कर रही है, हवा से।
हमारी गाड़ी उड़ रही है। सस्ता माउंटेन ड्यू पीने के बाद देखो भाई ऐसा एडवेंचर, सस्ता माउंटेन ड्यू पीने के बाद सस्ता ही एडवेंचर होता है भाई। और
ना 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 ना।
टूटेगा भाई जी। हाल देखो भाई, ਰਾਸਤਾ ਬਈ ਜਮਾ ਵਧੀਆ ਜਾਂਦਾ। ਓਏ ਆ ਪੁੱਠੇ ਪਾਸੇ ਆਣ ਕੀ ਪਾਇਆ।
ਗॉड।
ਮੈਂ ਅੱਧਾ ਉੱਠਿਆ ਉੱਠਿਆ ਦਾ ਜਦੋਂ ਮੈਂ
ਨਹੀਂ, ਮੈਂ ਵੇਲਣਾ ਜੇ ਵੇਲਣਾ
ਓਏ ਕਾਪੀਰਾਈਟ ਆ ਜੂਆ ਗਾਣਾ ਮੈਂ ਕਿਹਾ। ਵਾਹਿਗੁਰੂ। ਜਾਂਦੇ ਆ ਬਈ ਮੰਡੀ ਡੱਬ ਵਾਲੀ, ਕੱਲਾ ਖਾਣ ਪੀਣ ਜਾ ਰਹੇ ਆ। ਦੇਖੋ ਤੁਸੀਂ ਇਹ ਗੱਲ, ਭੁੱਖ ਲੱਗੀ ਆ, ਖਾਣ ਪੀਣ ਲਈ ਸਿੱਧਾ ਮੰਡੀ ਡੱਬ ਵਾਲੀ। ਐਸੇ ਕੈਸੇ ਜਾਗ ਰਹੇ ਭਾਈ, ਐਸੇ ਕੈਸੇ ਜਾਗ ਰਹੇ। ਐਡਵੈਂਚਰ ਰੇਸ਼ ਕਾ ਰੇਸ਼ ਐਡਵੈਂਚਰ, ਫੇਰ ਹੀ ਐਡਵੈਂਚਰ ਵਾਲੀ ਵੀਡੀਓ ਬਣੂਗੀ। ਥੋੜੀ ਰੇਸ਼ ਬਸ 60 ਨੰਬਰਾਂ ਦੀ। ਕੱਲ ਨੂੰ ਮੈਂ ਕਾਲਜ ਜਾਣਾ, ਮੇਰੀਆਂ ਕਲਾਸਾਂ ਲੱਗਣੀਆਂ 60 ਨੰਬਰਾਂ ਦੀ। ਵਾਹਿਗੁਰੂ ਵਾਹਿਗੁਰੂ ਬਚਾ ਲਈ, ਵਾਹਿਗੁਰੂ ਬਚਾ ਲਈ।
ਆ उड़ गए थे हम तो, हम तो उड़ गए थे।
ਇਹ ਬਾਈ ਜੀ ਇਹ ਮੋਟਰਸਾਈਕਲ ਵਾਲੇ ਹੈ ਨਾ ਤੇ ਬਣਾਉਣਾ।
ਲਓ ਜੀ ਬਾਈ ਜੀ, ਨਵਾਂ ਟਵਿਸਟ ਆ ਗਿਆ ਗੇਮ ਦੇ ਵਿੱਚ।
ਕੱਟੇ ਸੀ ਓਏ, ਕੋਈ ਨਾ ਕੋਲ ਯਾਰ ਚੌੜ ਨਾ ਕਰ, ਤੈਨੂੰ ਪਤਾ ਹਵਾ 'ਚ ਚੱਕਿਆ ਜਾਂਦਾ ਹੈ।
ਉਹ ਵੀ ਚੱਕਿਆ ਜਾਂਦਾ ਬਾਈ ਜੀ, ਬਾਈ ਜੀ ਮਾੜੇ ਗਲਾ ਚੱਕਿਆ ਜਾਂਦਾ ਇਹ ਜਮਾਂ ਹੀ ਮਾੜੇ ਨਾਲ। ਦੇਖਦੇ ਅਜੇ ਦੇਵਗਨ ਨਾਲ, ਅਜੇ ਦੇਵਗਨ ਲਿਆਉਂਦਾ।
ओ my गॉड, ये क्या हुआ था?
ਉਹ ਉਹ ਨਾ ਓਏ, ਉਹਨੇ ਕੱਟਣੀ ਪਊ।
हम यहाँ मर चुके थे, हमारी लाशें हम नदी में गिरने वाले थे।
ਗਾਲੀ ਮਤ ਨਿਕਾਲੋ ਯਾਰ।
ये हमारा एडवेंचर है आगे का, जहाँ पर खतरा है, जहाँ पर हमें नहीं देखना होगा। बिल्कुल आराम से जाएंगे हम, यहाँ पर खतरा है,
ਵਾਹਿਗੁਰੂ ਜੀ ਵਾਹਿਗੁਰੂ, ਬਚਾਲੀ ਵਾਹਿਗੁਰੂ। ਅੱਜ ਦੇ ਐਡਵੈਂਚਰ। ਉਹ ਕੁਤਲੀ ਆ ਕੇ ਵੱਜੀ ਓਏ।
फिर से नीचे झुकना होगा, यहाँ पर खतरा है, कदम कदम पर खतरा है।
ਕਦਮ ਕਦਮ ਤੇ ਲਾਖੋ ਖਤਰੇ ਹੀ ਖਤਰੇ, ਲਾਖੋ ਖਤਰੇ ਹੈ। ਵਾਹਿਗੁਰੂ ਜੀ ਵਾਹਿਗੁਰੂ। ਆ ਦੇਖੋ ਉਹ ਕਿੰਨੀ ਵੀਡੀਓ ਬਣਾਈ ਫਿਰਦੀ ਹੈ, ਕੱਟ ਦੁਬਾਰਾ ਵਾਲਾ ਮੇਰੇ।
ਜਾ ਯਾਰ, ਤੈਨੂੰ ਨਹੀਂ ਪਤਾ ਮਾਹੌਲ ਤੈਨੂੰ।
इसको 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 इधर इधर दे दो, कोई बात नहीं, मैं दोनों की चीजों को एक साथ चला। ਲਓ ਬਾਈ ਜੀ, ਹੁਣ ਚੈੱਕ ਕਰੋ ਐਡਵੈਂਚਰ। ਸੱਟ ਵੱਜਣ ਦੇ ਪੂਰੇ ਪੂਰੇ ਚਾਂਸ ਆ।
हवा से बात कर गाड़ी, हवा से, हवा से देखो इधर,
ਹਵਾ ਸੇ ਬਾतें करिए गाड़ी। ਦੇਖੋ ਇਧਰ ਭਾਈ ਗਾੜੀ, ਉਹ ਮੇਰੇ ਅੱਖਾਂ, ਉਹ ਉਸਤਾਦ ਜੀ ਅੱਖਾਂ ਪੂਰੇ ਨਾ ਕਰੋ, ਸੱਟ ਵੱਜ ਜੂਗੀ।
दूसरी को फेल करे, दूसरी को, धूम को फेल, धूम को। ये
ਤੂੰ ਚੱਲ। यहाँ पर कदम कदम पर लाखों ही खतरे हैं। ਕਹਿਣਾ ਯਾਰ ਵੈਸੇ ਮਾਹੌਲ ਦੇਖਿਆ ਜਾਏ, ਮਾਹੌਲ ਬਹੁਤ ਘੈਂਟ ਆ, ਚਾਰੇ ਪਾਸੇ ਦਰਖਤ ਆ ਤੇ ਆ ਹਰਿਆਲੀ ਆ।
हरियाली है,
ਆਪਣੇ ਪਿੰਡ ਵਾਲੇ ਇਹ ਜਿਹਾ ਕੁਛ ਕਰਦੇ ਨੀ, ਉਹ ਨਾਲ ਦੀ ਨਾਲ ਪੱਟ ਦਿੰਦੇ ਆ।
पास में नहर है यहाँ पर,
ਆ ਨਾ ਆ ਦੇਖਾ ਦਿਖਾ, ਨਾਲ ਹੀ ਨਹਿਰ ਆ।
पास में नहर है यहाँ पर, बढ़िया वीडियो बनाने के लिए जगह।
ਪੰਜਾਬੀ ਚ ਬੋਲਦਾ ਯਾਰ। ਆ ਨਾਲ ਹੀ ਨਹਿਰ ਆ ਤੇ ਵਧੀਆ ਮਾਹੌਲ ਆ ਪੂਰਾ।
ये देखो जन्नत।
ਐ ਨਾ ਮਾੜਾ ਮਾਹੌਲ ਨਹੀਂ, ਪੂਰਾ ਵਧੀਆ ਮਾਹੌਲ ਆ। ਨਾਲ ਹੀ ਕਿੰਨੇ ਦਰਖਤ ਆ, ਇੱਧਰ ਆਹ ਨਹਿਰ ਆ ਗਈ, ਨਾਲ ਫੇਰ ਦਰਖਤ ਆ।
अब हमें यहाँ पर ऐसा लग रहा है कि हम स्वर्ग में दिल गार्डन गार्डन कर रहे हैं यहाँ पर, बहुत मजा आ रहा है।
ਹਾਂ, ਇਹ ਸਹੀ ਗੱਲ ਆ। ਬਹੁਤ ਵਧੀਆ ਯਾਰ ਸਾਨੂੰ ਲੱਗਿਆ ਇਹ। ਅਸੀਂ ਤੜਕੇ ਪਹਿਲੀ ਵਾਰ ਆਉਂਦੇ ਆਏ, ਅਸੀਂ ਆਉਂਦੇ ਲੇਟ ਹੋ ਗਏ ਸੀ ਤਾਂ ਅਸੀਂ ਸ਼ਾਰਟਕਟ ਲਿਆ ਸੀ। ਸ਼ਾਰਟਕਟ ਬਹੁਤ ਵਧੀਆ, ਹੁਣ ਆਏ ਕਰੇ ਇੱਧਰ ਦੀ ਆਇਆ ਜਾਇਆ ਕਰਾਂਗੇ।
जब बाइक मिली था हम बाइक पर ही यहाँ से आएंगे।
ਜੇ ਮੋਟਰਸਾਈਕਲ ਮਿਲਿਆ ਤਾਂ ਜ਼ਰੂਰ ਅਸੀਂ ਆ ਕੇ ਆਵਾਂਗੇ ਵਿੱਚ ਆਪਣਾ ਦਾ ਐਂਡ, ਕਿਉਂਕਿ ਅੱਗੇ ਅੱਗੇ ਸੜਕ ਵਧੀਆ ਜਿਹਾ 3-4 ਕਿਲੋਮੀਟਰ ਐਡਵੈਂਚਰ ਸੀ।
Okay bye bye, फिर डब्बो वाली में मिलेंगे।
bye bye ਡੱਬ ਵਾਲੀ ਆ ਕੇ ਮਿਲਾਂਗੇ, ਡੱਬ ਵਾਲੀ ਚ ਮਿਲਾਂਗੇ। ਪੰਜਾਬੀ ਬੋਲੋ ਜੀ। ਬਸ।